Punjab news ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਨਿਟੇਡਨ ਗੱਲ ਕੀਤੀ ਹੈ ਇਸ ਵੇਲੇ ਕਰੇ ਸੁਜਾਨਪੁਰ ਦੇ ਹਲਕਾ ਫੂਲ ਪਿਆਰੇ ਦੇ ਵਿੱਚ ਖੜੇ ਆ ਦਾਦੀ ਕਿ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਲੀਚੀ ਹੈ ਕਿਹੜੀ ਇਸ ਵਾਰੀ ਕਾਫੀ ਜ਼ਿਆਦਾ ਆਪਣਾ ਫੁੱਲ ਖਿਲਾਰ ਚੁੱਕੀ ਹੈ ਔਰ ਕਿਸਾਨ ਹੈ ਕਿਹੜੇ ਉਹ ਵੀ ਬੜੀ ਖੁਸ਼ ਨਜ਼ਰ ਆਉਂਦੇ ਪਏ ਆ। ਉਹਨਾਂ ਨੇ ਦੱਸਿਆ ਕਿ ਜਦੋਂ ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਦੱਸਿਆ ਕਿ ਕਿਹੜੇ ਲੀਚੀ ਹੈ, ਪਿਛਲੀ ਵਾਰੀ ਲੀਚੀ ਕਿਹੜੀ ਖਸਤਾ ਹਾਲਾਤ ਦੇ ਵਿੱਚ ਲੁੜੀ ਪੈ ਗਈ ਸੀ ਔਰ ਲੀਚੀ ਖਰਾਬ ਹੋ ਗਈ ਸੀ, ਲੇਕਿਨ ਇਸ ਵਾਰੀ ਪਰਮਾਤਮਾ ਦਾ ਸਾਥ ਦੇਣ ਦੇ ਨਾਲ ਔਰ ਲੀਚੀ ਹੈ ਕਿਹੜੀ ਫਲ ਫੁੱਲ ਹੋਈ ਹੈ ਔਰ ਕਾਫੀ ਜ਼ਿਆਦਾ ਕਿਸਾਨਾਂ ਦੇ ਮੂੰਹ ਤੇ ਰੌਣਕ ਹੈ। ਉੱਥੇ ਹੀ ਗੱਲ ਕੀਤੀ ਹੈ ਪੰਜਾਬ ਸਰਕਾਰ ਵੱਲੋਂ ਕਿ ਪੰਜਾਬ ਸਰਕਾਰ ਵੱਲੋਂ ਸੁਜਾਨਪੁਰ ਦੇ ਵਿੱਚ ਲੀਚੀ ਜ਼ੋਨ ਹੱਬ ਤਿਆਰ ਕੀਤਾ ਗਿਆ ਸੀ ਔਰ ਇੱਥੇ ਮੰਤਰੀ ਸਾਹਿਬ ਵੀ ਆਏ ਸੀ ਔਰ ਮੰਤਰੀ ਸਾਹਿਬ ਵੱਲੋਂ ਦੌਰਾ ਕੀਤਾ ਗਿਆ ਸੀ ਔਰ ਕਿਸਾਨਾਂ ਨੂੰ ਜਾਣਕਾਰੀ ਦਿੱਤੀ ਗਈ ਸੀ ਕਿ ਕਿਹੜੀ ਤੁਹਾਡੀ ਲੀਚੀ ਹੈ ਪਹਿਲਾਂ ਤਾਂ ਕੁਝ ਦੇਸ਼ਾਂ ਵਿੱਚ ਜਾਂਦੀ, ਇਸ ਵਾਰੀ ਕਿਹੜੀ ਤਿਆਰੀ ਕੀਤੀ ਗਈ, ਯੂਕੇ, USA ਜਾਣ ਦੀ ਤਿਆਰੀ ਕੀਤੀ ਗਈ ਹੈ ਔਰ ਕਿਸਾਨਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਖੁਸ਼ੀ ਲਹਿਰ ਦੇਖਣ ਨੂੰ ਮਿਲਦੀ ਹੈ। ਕਿਸਾਨਾਂ ਦਾ ਇਹ ਕਹਿਣਾ ਹੈ ਕਿ ਕਿਹੜੀ ਪੰਜਾਬ ਦੀ ਲੀਚੀ ਹੈ ਉਹ ਕਾਫੀ ਜ਼ਿਆਦਾ ਫਲ ਵੱਡਾ ਹੋ ਚੁੱਕਿਆ ਹੈ ਔਰ ਉਹਦੇ ਕਰਕੇ ਕਿ ਯੂਕੇ ਵਿੱਚ ਜਾਣਗੇ ਔਰ ਕਿ ਯੂਕੇ ਦੇ ਵਿੱਚ ਸਾਡੇ ਭਰਾ ਰਹਿੰਦੇ ਆ, ਪਰਦੇਸੀ ਲੋਕ ਰਹਿੰਦੇ ਆ, ਉਹ ਖਾਣਗੇ ਔਰ ਪੰਜਾਬ ਦਾ ਆਨੰਦ ਮਾਣਨਗੇ ਕਿ ਇਹ ਲੀਚੀ ਕਿਹੜੀ ਪੰਜਾਬ ਤੋਂ ਆਈ ਹੈ। ਉਹਦੇ ਕਰਕੇ ਇਹ ਸਰਕਾਰ ਵੱਲੋਂ ਉਪਰਾਲੇ ਕੀਤੇ ਗਏ ਆ। ਸਰਕਾਰ ਵੱਲੋਂ ਕਿਸਾਨਾਂ ਨੂੰ ਕਿਹਾ ਵੀ ਗਿਆ ਹੈ ਕਿ ਕਿਤੇ ਵੀ ਸਾਡੀ ਜ਼ਰੂਰਤ ਪੈਂਦੀ ਹੈ, ਸਮੇਂ-ਸਮੇਂ ਸਿਰ ਸੈਮੀਨਾਰ ਲਗਾਏ ਜਾ ਰਹੇ ਆ, ਉਹਨਾਂ ਨੂੰ ਸਮਝਾਇਆ ਜਾ ਰਿਹਾ ਕਿ ਕਿੱਦਾਂ ਤੁਸੀਂ ਲੀਚੀ ਦੀ ਦੇਖਭਾਲ ਕਰ ਸਕਦੇ ਹੋ, ਲੀਚੀ ਨੂੰ ਵੱਡੀ ਕਰ ਸਕਦੇ ਹੋ। ਉੱਥੇ ਹੀ ਸਰਕਾਰਾਂ ਦਾ ਮੈਂ ਧੰਨਵਾਦ ਕੀਤਾ, ਉੱਥੇ ਅਫਸਰਾਂ ਨਾਲ ਵੀ ਗੱਲਬਾਤ ਕੀਤੀ। ਅਫਸਰਾਂ ਨੇ ਦੱਸਿਆ ਕਿ ਕਿਸਾਨਾਂ ਨੂੰ ਸਮੇਂ-ਸਮੇਂ ਸਿਰ ਹੀ ਦੱਸਿਆ ਗਿਆ ਸੀ ਕਿ ਲੀਚੀ ਦੀ ਕਿੱਦਾਂ ਪੈਦਾਵਾਰ ਕਰ ਸਕਦੇ ਹੋ ਔਰ ਕਿੱਦਾਂ ਇਹਦਾ ਫਲ ਵੱਡਾ ਕਰ ਸਕਦੇ ਹੋ। ਉੱਦਾਂ ਹੀ ਕਿਸਾਨਾਂ ਨੇ ਦੀ ਗਾਈਡਲਾਈਨ ਫੋਲੋ ਕੀਤੀ ਔਰ ਇਸ ਵਾਰੀ ਲੀਚੀ ਹੈ ਕਿਹੜੀ ਪੰਜਾਬ ਦੀ ਨੰਬਰ 1 ਲੀਚੀ ਜਾ ਰਹੀ ਹੈ, ਟੌਪ ਦੀ ਨੰਬਰ 1 ਲੀਚੀ ਜਾ ਰਹੀ ਹੈ। ਇਸ ਸੰਬੰਧੀ ਕਿਸਾਨਾਂ ਨਾਲ ਵੀ ਗੱਲਬਾਤ ਕਰਦੇ ਹਾਂ, ਲੋਕਾਂ ਨਾਲ ਵੀ ਗੱਲਬਾਤ ਕਰਦੇ ਹਾਂ ਔਰ ਅਧਿਕਾਰੀਆਂ ਨਾਲ ਵੀ ਗੱਲਬਾਤ ਕਰਨੇ ਆ, ਕੀ ਕਹਿਣਾ ਇਸ ਲੀਚੀ ਜ਼ੋਨ ਦੇ ਉਪਲਕਸ਼ ਵਿੱਚ। ਦੇਖਦੇ ਰਹੋ N89 Punjab news, ਮੈਂ ਨਿਤਿਨ ਪਠਾਨਕੋਟ।
ਮੈਂ ਠਾਕੁਰ ਭੂਰੀ ਸਿੰਘ, ਪਿੰਡ ਫੂਲ ਪਿਆਰਾ।
ਸਰ, ਇਸ ਵਾਰੀ ਜੇ ਲੀਚੀ ਦੀ ਗੱਲ ਕਰੀਏ ਤੇ ਲੀਚੀ ਦੀ ਫਸਲ ਜਿਹੜੀ ਹੈ ਇਸ ਵਾਰੀ ਕਿੱਦਾਂ ਰਹੀ ਹੈ ਜੀ?
ਲੀਚੀ ਫਸਲ ਇਸ ਸਾਲ ਠੀਕ ਹੈਗੀ ਹੈ, ਥੋੜੀ ਗਰਮੀ ਕਾਰਨ ਥੋੜਾ ਨੁਕਸਾਨ, ਥੋੜਾ ਲੀਚੀ ਫੱਟੀ ਹੈਗੀ ਥੋੜੀ ਨਹੀਂ, ਬਾਕੀ ਫਿਲਹਾਲ ਠੀਕ ਹੀ ਹੈ ਮੈਂ।
ਬਾਕੀ ਕਿਸ ਚੀਜ਼ਾਂ ਦੀ ਜਿਹੜੀਆਂ ਪਰੇਸ਼ਾਨੀਆਂ ਦੇਖਣੇ ਪੈਂਦੀਆਂ, ਲੀਚੀ ਦਾ ਜਿਹੜਾ ਫਲ ਹੁੰਦਾ, ਬੂਟਾ, ਉਹਦੀ ਕਿੱਦਾਂ ਦੇਖਭਾਲ ਕਰਨੀ ਹੈ, ਕੀ ਕੀ ਇਹਦਾ ਜਿਹੜਾ ਪੂਰਾ ਪ੍ਰੋਸੈਸ ਹੈ?
ਉਹਦੀ ਤਾਂ ਬਹੁਤ ਦੇਖਭਾਲ, ਸਟਾਰਟਿੰਗ ਜਿਸਲੇ ਬੂਟੇ ਨੂੰ ਫਲ ਪੈਣ ਤੋਂ ਸ਼ੁਰੂ, ਪਹਿਲੇ ਉਹਨੂੰ ਖਾਦ ਪਾਣੀ ਪੈਂਦੀ ਹੈ, ਅਸੀਂ ਸਪਰੇਅ ਸ਼ੁਰੂ ਕਰਨੇ ਪੈਂਦੇ ਨੇ ਫਲ ਆਉਣ ਤੇ ਉੱਤੇ ਉਹਦੇ। ਤਿੰਨ ਚਾਰ ਸਪਰੇਅ ਕਰਨੇ ਪੈਂਦੀਆਂ ਨੇ, ਰੂੜੀ ਲਾੜੀ ਜਿਹਦੇ ਨਾਲ ਨਹੀਂ ਪਵੇ ਇਹਨੂੰ।
ਸਰਕਾਰ ਵੱਲੋਂ ਤੁਹਾਨੂੰ ਕੀ ਕੀ ਸਹੂਲਤਾਂ ਦਿੱਤੀਆਂ ਜਾ ਰਹੀਆਂ ਲੀਚੀ ਦੇ ਕਿਸਾਨਾਂ ਨੂੰ?
ਸਰਕਾਰ ਵੱਲੋਂ ਲੀਚੀ ਦੀ ਕੋਈ ਸਹੂਲਤ ਨਹੀਂ ਮਿਲ ਰਹੀ ਜੀ। ਸਰਕਾਰ ਵੱਲੋਂ ਸਿਰਫ ਇਹ ਮਿਲਦਾ ਵੀ ਡਾਕਟਰਾਂ ਨੂੰ ਟਾਈਮ ਤੇ ਕੋਈ ਬਿਮਾਰੀ ਪੈ ਜਾਂਦੀ ਹੈ ਤੇ ਉਹਨਾਂ ਨੂੰ ਅਪਰੋਚ ਕਰੀਦਾ ਤੇ ਉਹ ਮੌਕੇ ਤੇ ਦੱਸ ਦਿੰਦਾ ਵੀ ਸਪਰੇਅ ਕਰੋ।
ਕੋਈ ਸਬਸਿਡੀ
ਕੋਈ ਸਬਸਿਡੀ, ਕੋਈ ਫਰੂਟ ਤੇ ਕੋਈ ਸਬਸਿਡੀ ਨਹੀਂ।
ਜਿੱਦਾਂ ਪਹਿਲੇ ਜਿਹੜਾ ਆ ਕੱਲਾ ਅਰਬ ਦੇਸ਼ਾਂ ਦੇ ਵਿੱਚ ਜ਼ਿਲ੍ਹਾ ਪਠਾਨਕੋਟ ਦੀ ਲੀਚੀ ਜਾ ਰਹੀ ਸੀਗੀ, ਪਰ ਇਸ ਵਾਰੀ USA, UK ਵਿੱਚ ਵੀ ਜਿਹੜੀ ਹੈ ਲੀਚੀ ਦੀ ਬੜੀ, ਜ਼ਿਲ੍ਹਾ ਪਠਾਨਕੋਟ ਦੀ ਲੀਚੀ ਦੀ ਗੱਲ ਕਰੀਏ ਤਾਂ ਬੜੀ ਡਿਮਾਂਡ ਹੈ। ਕਿੱਦਾਂ ਦਾ ਫਖਰ ਮਹਿਸੂਸ ਹੁੰਦਾ ਹੈਗਾ?
ਸਾਨੂੰ ਬਹੁਤ ਫਖਰ ਮਹਿਸੂਸ ਹੁੰਦਾ ਕਿ ਸਾਡੀ ਪਠਾਨਕੋਟ ਦੀ ਲੀਚੀ ਜਿਹੜੀ ਹੈ ਬਾਹਰ ਜਾ ਰਹੀ ਹੈ ਤੇ ਸਾਡੀ ਲੀਚੀ ਜਿਹੜੀ ਪਠਾਨਕੋਟ ਦੀ ਸਭ ਤੋਂ ਵਧੀਆ ਲੀਚੀ ਹੈ। ਇਹਦਾ ਕਲਰ ਬਹੁਤ ਵਧੀਆ ਹੈ, ਸਾਈਜ਼ ਵੀ ਇਹਦਾ। ਬਾਕੀ ਆਪਣਾ ਜਿਹੜੀ ਚੱਲਦੀ ਹੈ ਕੱਲ ਉੱਥੋਂ ਬਿਹਾਰ ਤੋਂ, ਹਾਂਜੀ, ਜਾਂ ਦੇਹਰਾਦੂਨ ਤੋਂ, ਉਹਦੇ ਨਾਲੋਂ ਸਾਡੀ ਲੀਚੀ ਜਿਹੜੀ ਬਹੁਤ ਵਧੀਆ ਹੈ। ਇਹਦਾ ਕਲਰ ਵਧੀਆ ਹੈ, ਸਾਈਜ਼ ਵੀ ਮੋਟਾ ਹੈ, ਖਾਣ ਨੂੰ ਬਹੁਤ ਮਿੱਠੀ ਹੈ। ਇਸ ਕਰੀਏ ਬਾਹਰ ਦੀ ਡਿਮਾਂਡ ਜ਼ਿਆਦਾ ਹੈ।
ਤੇ ਜੇ ਗੱਲ ਕਰੀਏ, ਜਿੰਨਾ ਸਰਮਾਇਆ ਜ਼ਿਮੀਂਦਾਰ ਵੱਲੋਂ ਲਗਾਇਆ ਜਾਂਦਾ, ਉਹ ਪੂਰਾ ਹੋ ਜਾਂਦਾ?
ਨਹੀਂ, ਲੀਚੀ ਬਹੁਤ ਕਣਕ ਝੋਨੇ ਨਾਲੋਂ ਬਹੁਤ ਬੈਨੀਫਿਟ ਦਿੰਦੀ ਹੈ ਜੀ ਇਹ। ਇੱਕ ਲੇਬਰ ਦੀ ਸਮੱਸਿਆ ਆਉਂਦੀ ਹੈ ਸਾਨੂੰ, ਜ਼ਿਮੀਂਦਾਰਾਂ ਨੂੰ ਮੌਕੇ ਲੇਬਰ ਨਹੀਂ ਮਿਲਦੀ।
ਇਹ ਤੁਸੀਂ ਕੀ ਕਹਿੰਦੇ ਵੀ ਜਿਹੜਾ ਲੀਚੀ ਦਾ ਜਿਹੜਾ
ਵਧੀਆ ਕਾਰੋਬਾਰ ਇਹ ਆ ਕਿ ਜ਼ਿਆਦਾ ਜ਼ਿਮੀਂਦਾਰਾਂ ਨੂੰ ਬਾਗ ਲਾਉਣੇ ਚਾਹੀਦੇ ਨੇ। ਜਿੰਨੀ ਲੀਚੀ ਹੈ, 1 ਏਕੜ ਤੋਂ 3-4 ਲੱਖ ਰੁਪਏ ਦੇ ਦਿੰਦੀ ਹੈ, ਜਾਂ ਆਪ ਸੇਲ ਕਰੀਏ ਤੇ। ਜਿਹੜਾ ਵਪਾਰੀ ਹੈ, ਵਪਾਰੀ ਕੋਈ 2 ਕੁ ਲੱਖ ਰੁਪਇਆ ਕਿੱਲਾ ਦੇ ਦਿੰਦਾ।
ਤੇ ਕਿੱਥੋਂ ਕਿੱਥੋਂ ਦੀ ਵਪਾਰੀ ਜਿਹੜੇ ਆ ਆਉਂਦੇ ਆ, ਲੀਚੀ ਤੁਹਾਡੇ ਵੱਲੋਂ ਕਿੱਥੇ ਭੇਜੀ ਜਾਂਦੀ ਹੈ?
ਵਪਾਰੀ ਦਾ ਅਸੀਂ ਤੇ ਠੇਕੇਦਾਰਾਂ ਨੂੰ ਦੇ ਦਿੰਦੇ ਹਾਂ, ਕਈ ਜ਼ਿਮੀਂਦਾਰ ਆਪ ਵੀ ਕੰਮ ਕਰਦੇ ਨੇ ਤੇ ਸਾਡੇ ਕੋਲ ਬਾਹਰ ਦੇ, ਜਿਸ ਤਰ੍ਹਾਂ ਆਪਣਾ ਕਲਕੱਤੇ ਤੋਂ ਵਪਾਰੀ ਆਉਂਦੇ ਨੇ, ਉਹ ਇੱਥੇ ਮਾਲ ਭਰ ਲੈਂਦੇ ਨੇ, ਅਹਿਮਦਾਬਾਦ ਤੋਂ ਆਉਂਦੇ ਨੇ, ਬੰਬੇ ਤੋਂ ਆਉਂਦੇ ਨੇ, ਉਹ ਇੱਥੋਂ ਬਾਅਦ ਚੋਂ ਲੀਚੀ ਚੁੱਕ ਕੇ ਲੈ ਜਾਂਦੇ ਨੇ। ਚੰਗੀ ਲੀਚੀ ਚੰਗਾ ਰੇਟ ਦੇ ਦਿੰਦੇ ਨੇ।
ਇਸ ਵਾਰ ਲੀਚੀ ਦੀ ਫਸਲ ਵਧੀਆ ਹੋ ਰਹੀ ਆ, ਮੌਸਮ ਵੀ ਅਨੁਕੂਲ ਰਿਹਾ ਆ ਲੀਚੀ ਦੀ ਫਸਲ ਲਈ। ਅਤੇ ਜਦੋਂ ਇਹਨਾਂ ਨੂੰ, ਲੀਚੀ ਨੂੰ ਬਾਰਿਸ਼ ਚਾਹੀਦੀ ਸੀ, ਬਾਰਿਸ਼ ਵੀ ਹੋ ਗਈ ਆ ਅਤੇ ਪਿਛਲੇ ਸਾਲ ਨਾਲੋਂ ਜਿਹੜਾ ਇਹਦਾ ਝਾੜ ਇਸ ਵਾਰ ਜ਼ਿਆਦਾ ਹੈ।
ਸਰ, ਜਿਹੜੀ ਲੀਚੀ ਹੈ, ਇਹ ਕਿੱਥੇ ਕਿੱਥੇ ਐਕਸਪੋਰਟ ਹੋ ਰਹੀ ਹੈ ਇਸ ਵਾਰ?
ਲੀਚੀ ਇਸ ਵਾਰ ਅਸੀਂ ਹੁਣ ਦੁਬਈ ਜਿਹੜੀ ਆ ਉਹ ਅਸੀਂ ਐਕਸਪੋਰਟ ਕਰ ਚੁੱਕੇ ਹਾਂ ਅਤੇ ਆਉਣ ਵਾਲੇ ਸਮੇਂ ਵਿੱਚ ਆਸ ਹੈ ਕਿ ਆਪਾਂ ਲੰਡਨ, ਦੋਹਾ, ਕਤਰ, ਦੁਬਈ ਫਿਰ ਤੋਂ ਜਿਹੜੀ ਇਹ ਲੀਚੀ ਅਸੀਂ ਐਕਸਪੋਰਟ ਹੋਰ ਕਰੀਏ।
ਸਰ, ਜਿਹੜੇ ਲੀਚੀ ਦੇ ਕਿਸਾਨ ਹੈ, ਇਹਨਾਂ ਨੂੰ ਤੁਸੀਂ ਉਤਸ਼ਾਹਿਤ ਕਰਨ ਲਈ ਕਿਹੜੇ ਕਿਹੜੇ ਸਰਕਾਰ ਉਪਰਾਲੇ ਕਰ ਰਹੀ ਹੈ?
ਹਾਂ, ਲੀਚੀ ਦੇ ਜਦੋਂ ਆਪਾਂ ਕੋਈ ਵੀ ਜ਼ਿਮੀਂਦਾਰ ਆ ਜਿਹੜਾ ਉਹ ਲੀਚੀ ਲਗਾਉਣਾ ਚਾਹੁੰਦਾ ਆ ਜਾਂ ਲੀਚੀ ਦੀ ਮਾਰਕੀਟਿੰਗ ਕਰਨਾ ਚਾਹੁੰਦਾ ਆ, ਉਹਦੇ ਵਿੱਚ ਜਿਹੜੀ ਸਰਕਾਰ ਆ ਜਿਸ ਤਰ੍ਹਾਂ ਮਾਰਕੀਟਿੰਗ 'ਤੇ ਬਕਸਿਆਂ ਦੇ ਉੱਪਰ ਸਬਸਿਡੀ ਦੇ ਰਹੀ ਆ ਜਾਂ ਨਵੇਂ ਬਾਗ ਦੇ ਲਗਾਉਣ 'ਤੇ ਉੱਤੇ ਵੀ ਸਬਸਿਡੀ ਦੇ ਰਹੀ ਆ। ਜੇ ਕੋਈ ਮਸ਼ੀਨਰੀ ਵਰਤਣਾ ਚਾਹੁੰਦਾ ਕਿਸੇ ਵੀ ਤਰ੍ਹਾਂ ਦੀ, ਜਿਵੇਂ ਸਪਰੇਅ ਪੰਪ ਹੋ ਗਏ ਜਾਂ ਟਰੈਕਟਰ ਆ ਜਾਂ ਕੋਈ ਹੋਰ ਜਿਸ ਤਰ੍ਹਾਂ ਦੀ ਵੀ ਮਸ਼ੀਨਰੀ ਜਿਹੜੀ ਲੀਚੀ ਵਿੱਚ ਵਰਤੀ ਜਾਂਦੀ ਆ, ਉਹ ਸਾਰੀ ਜਿਹੜੀ ਆਪਾਂ ਸਬਸਿਡੀ ਦੇ ਉੱਪਰ ਮੁਹੱਈਆ ਕਰਵਾ ਰਹੇ ਹਾਂ।
ਸਰ, ਲੀਚੀ ਕਿਸਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਤੁਸੀਂ?
ਲੀਚੀ ਕਿਸਾਨਾਂ ਨੂੰ ਇਹੋ ਸੁਨੇਹਾ ਦੇਣਾ ਚਾਹਾਂਗਾ ਕਿ ਜਿਹੜੀ ਵਧੀਆ ਲੀਚੀ ਦੀ ਫਸਲ ਵਧੀਆ ਆ, ਇਹ ਇੱਕ ਪੀੜ੍ਹੀ ਦੀ ਨਹੀਂ, ਦੋ ਤਿੰਨ ਪੀੜ੍ਹੀਆਂ ਦੀ ਫਸਲ ਹੈ। ਜੇ ਤੁਸੀਂ ਇੱਕ ਵਾਰ ਲਗਾਓਗੇ ਤਾਂ ਸਾਡੇ ਕੋਲ ਜਿਹੜੇ ਇੱਥੇ 150 ਸਾਲ ਪੁਰਾਣੇ ਵੀ ਬੂਟੇ ਹੈ ਨੇ ਅਤੇ ਬਹੁਤ ਵਧੀਆ ਮੁਨਾਫਾ ਦੇ ਰਹੇ ਆ। ਅਤੇ ਕੋਈ ਵੀ ਜ਼ਿਮੀਂਦਾਰ ਆ ਜਿਹੜਾ ਲੀਚੀ ਦੇ ਜਿਹੜੀ ਆਪਣੇ ਬਾਗ ਲਗਾਏਗਾ, ਉਹਨੂੰ ਮਤਲਬ ਕਿ ਬਹੁਤ ਹੀ ਥੋੜ੍ਹੇ ਸਮੇਂ 'ਚ, ਜਿਸ ਤਰ੍ਹਾਂ ਕਹਿ ਲਓ ਕਿ 15-20 ਦਿਨ ਦੀ ਫਸਲ ਆ, 15-20 ਦਿਨ ਦੀ ਮਿਹਨਤ ਕਰੇਗਾ ਅਤੇ ਬਾਕੀ ਸਾਰੀਆਂ ਫਸਲਾਂ ਨਾਲੋਂ ਇਹਦਾ ਰੇਟ ਵੀ ਚੰਗਾ ਆ ਅਤੇ ਚੰਗੀ ਆਮਦਨ ਵਿੱਚ ਇਹ ਵਾਧਾ ਕਰ ਸਕਦਾ।